ਕੂਨਰ ਸਾਹਿਬ, ਅੱਜ ਵੱਡੀ ਜ਼ਿੰਮੇਵਾਰੀ ਮਿਲੀ ਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਸ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਊਂਗਾ, ਦਿਨ ਰਾਤ ਇੱਕ ਕਰ ਦੂੰਗਾ। ਸਾਡੇ ਕਿਸਾਨ ਬਹੁਤ ਦਰੜੇ ਗਏ ਨੇ, ਉਹ ਅਮੀਰ ਹੋਣ ਦੇ ਬਜਾਏ ਗਰੀਬ ਹੁੰਦੇ ਜਾ ਰਹੇ ਨੇ, ਕਿਉਂਕਿ ਸਰਕਾਰ ਦੀਆਂ ਪਾਲਿਸੀਆਂ ਇਹੋ ਜਿਹੀਆਂ ਨੇ। ਮੈਂ ਮਹਾਰਾਜ ਨੇ ਮੈਨੂੰ ਬਹੁਤ ਮਾਣ ਬਖਸ਼ਿਆ ਕਿ ਮੈਂ ਸਰਦਾਰ ਗਰੇਵਾਲ ਸਾਹਿਬ, ਜੋ ਕਿ ਬਹੁਤ ਵੱਡੇ ਐਜੂਕੇਟਡ ਨੇ, ਬਹੁਤ ਵੱਡੇ ਅਹੁਦੇ ਤੋਂ ਅਸਤੀਫਾ ਦੇ ਕੇ ਲੋਕਾਂ ਦੀ ਸੇਵਾ ਕਰ ਰਹੇ ਨੇ, ਮੈਂ ਇਹਨਾਂ ਦੇ ਮੋਢੇ ਨਾਲ ਮੋਢਾ ਮਿਲਾ ਕੇ ਹਰ ਸੰਘਰਸ਼ ਦੇ ਵਿੱਚ ਮੂਹਰੇ ਹੋਊਂਗਾ।
ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਇਸ ਲੋਕ ਨਾਲ ਜੁੜੇ ਹੋਏ ਹੋ?
ਮੈਂ ਦੋ ਹਜ਼ਾਰ ਉੱਨੀ ਤੋਂ ਇਹਨਾਂ ਦੇ ਨਾਲ ਜੁੜਿਆ ਹੋਇਆ, ਜਦੋਂ ਸਾਰੀਆਂ ਜਥੇਬੰਦੀਆਂ ਦਿੱਲੀ ਦੀਆਂ ਬਰੂਹਾਂ 'ਤੇ ਮੋਰਚੇ ਲਾਈ ਬੈਠੀਆਂ ਸੀ।
ਮੈਂ ਸੁਣਿਆ ਤੁਸੀਂ ਐਨ ਆਰ I ਵੀ ਹੋ, ਕਿੰਨੇ ਉੱਥੇ ਰਹਿ ਕੇ ਤੁਸੀਂ ਕਿਸਾਨਾਂ ਦੀ ਸੇਵਾ ਕਰ ਰਹੇ ਹੋ। ਤੁਹਾਡਾ ਏਜੰਡਾ ਕੀ ਹੈ, ਤੁਸੀਂ ਮਨ 'ਚ ਸੋਚਿਆ ਕੀ ਹੈ?
ਮੈਂ ਆਪਣਾ ਬਾਹਰ ਛੱਡ ਕੇ ਹੀ ਇਸ ਲਈ ਆਇਆ ਕਿ ਬਥੇਰੇ ਪੈਸੇ ਕਮਾ ਲਏ, ਬਹੁਤ ਮਿਹਨਤ ਕਰ ਲਈ। ਹੁਣ ਮੈਂ ਆਪਣੇ ਪੰਜਾਬ ਦੇ ਲਈ, ਮੇਰੇ ਦਿਲ ਦੇ ਵਿੱਚ ਬਹੁਤ ਵੱਡੀ ਸੋਚ ਸੀ, ਚੀਜ਼ ਸੀ ਵੀ ਮੈਂ ਆਪਣੇ ਪੰਜਾਬ ਦੇ ਲਈ ਕੁਛ ਕਰਾਂ।
ਕੀ ਕਹਿਣਾ ਚਾਹੁੰਦੇ ਜਿਹੜੇ ਹੋਰ ਵੀ ਲੋਕ ਜੁੜਨਾ ਚਾਹੁੰਦੇ ਆ ਤੇ ਅੱਗੇ ਆ ਕੇ ਕਿਸਾਨਾਂ ਦੀ ਸੇਵਾ ਕਰਨਾ ਚਾਹੁੰਦੇ ਆ?
ਮੈਂ ਉਹਨਾਂ ਨੂੰ welcome ਕਰਦਾ। ਅਸੀਂ ਬੜੇ ਖੁਸ਼ ਹੋਵਾਂਗੇ ਜੇ ਉਹ ਸਾਡੇ ਮੋਢੇ ਨਾਲ ਮੋਢਾ ਜਾ ਲਾ ਕੇ ਜੁੜਨ। ਅਸੀਂ ਉਹਨਾਂ ਨੂੰ ਇੱਜ਼ਤ, ਮਾਣ, ਸਤਿਕਾਰ, ਅਹੁਦੇ ਵੀ ਬਖਸ਼ਾਂਗੇ।
ਦੋ ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਵੀ ਮਿਲੀ ਆ, ਕਿਸ ਤਰ੍ਹਾਂ ਤੁਹਾਨੂੰ
ਹਾਂ, ਵੱਡੀ ਜ਼ਿੰਮੇਵਾਰੀ ਆ ਦੋ ਜ਼ਿਲ੍ਹਿਆਂ 'ਤੇ, ਜਿਹੜੇ ਜ਼ਿਲ੍ਹੇ ਵੀ ਦੋਨੇ ਸਾਈਡਾਂ 'ਤੇ ਪੈਂਦੇ ਨੇ ਮੇਰੇ ਤੋਂ, ਪਰ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਕੋਸ਼ਿਸ਼ ਕਰੂੰਗਾ ਕਿ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਹਰ ਪਿੰਡ ਦੇ ਵਿੱਚ ਮੈਂ ਆਪਣੇ ਚੜੂਨੀ ਸਾਹਿਬ ਦੀ ਇੱਕ ਜਥੇਬੰਦੀ ਬਣਾਵਾਂ, ਪੰਜ ਚਾਰ ਨੌਜਵਾਨ ਮੁੰਡਿਆਂ ਨੂੰ ਉੱਥੇ ਦੀ ਬਾਗਡੋਰ ਸੰਭਾਲਾਂ।
ਸੁਲੱਖਣ ਸਿੰਘ ਮੰਡ ਜੀ।
ਕਿੱਥੇ ਜ਼ਿੰਮੇਵਾਰੀ ਮਿਲੀ ਤੁਹਾਨੂੰ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ
ਜ਼ਿਲ੍ਹਾ ਪ੍ਰਧਾਨ ਨੇ ਜੀ।
ਭਾਰਤੀ ਕਿਸਾਨ ਯੂਨੀਅਨ ਚੜੂਨੀ, ਜੋ ਕਿ ਸਾਡੇ ਲੁਧਿਆਣਾ ਜ਼ਿਲ੍ਹਾ ਦੀ ਜ਼ਿੰਮੇਵਾਰੀ ਪ੍ਰਧਾਨ ਜੀ ਨੇ ਦਿੱਤੀ ਸੀ। ਸਾਡੇ ਪ੍ਰਧਾਨ ਜੀ ਸਰਦਾਰ ਗੁਰਨਾਮ ਸਿੰਘ ਜੀ ਚੜੂਨੀ ਔਰ ਪੰਜਾਬ ਪ੍ਰਧਾਨ ਸਾਡੇ ਰਮਿੰਦਰ ਸਿੰਘ ਜੀ ਹੈਪੀ, ਜਿਨ੍ਹਾਂ ਨੇ ਕਿ ਬਹੁਤ ਵੱਡੀ ਜ਼ਿੰਮੇਵਾਰੀ ਦੇ ਨਾਲ ਮੈਨੂੰ ਦਿੱਤੀ ਵੀ ਜ਼ਿਲ੍ਹੇ ਜ਼ਿਲ੍ਹੇ ਆਪਣੇ ਜ਼ਿਲ੍ਹੇ ਦੇ ਵਿੱਚ ਮੀਟਿੰਗ, ਸਾਨੂੰ ਹਰ ਮਹੀਨੇ ਮੀਟਿੰਗ ਚਾਹੀਦੀ ਆ। ਪਰ ਅਸੀਂ ਪ੍ਰਧਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਅੱਜ ਸਾਡੀ ਜੋ ਕਿ ਜਥੇਬੰਦੀ ਨੇ, ਯੂਨੀਅਨ ਨੇ ਸੁਖਮਨੀ ਸਾਹਿਬ ਦੇ ਗੁਰੂ ਦਾ ਓਟ ਆਸਰਾ ਵੀ ਲਿਆ, ਇੱਥੇ ਭੋਗ ਪਏ ਨੇ। ਉਹਦੇ ਵਿੱਚ ਸਾਡੇ ਜਗਜੀਤ ਸਿੰਘ ਜੀ ਕੂਨਰ ਸਾਹਿਬ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕਰਕੇ ਸੰਗਤਾਂ ਨੂੰ ਚਾਹ ਪਾਣੀ ਦਾ ਲੰਗਰ ਵੀ ਨਾਲ ਤਿਆਰ ਕਰਾ ਕੇ ਤਾਂ ਸੰਗਤਾਂ ਨੂੰ ਪ੍ਰੇਰਿਤ ਕੀਤਾ। ਅਸੀਂ ਪ੍ਰਧਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਉਹ ਪੂਰੇ ਰਾਸ਼ਟਰ ਦੀ ਲੜਾਈ ਲੜ ਰਹੇ ਆ। ਅਸੀਂ ਪ੍ਰਧਾਨ ਜੀ ਦੀ ਸੁੱਖ ਸ਼ਾਂਤੀ ਵਾਸਤੇ ਅੱਜ ਸੁਖਮਨੀ ਸਾਹਿਬ ਦੇ ਭੋਗ ਦੀ ਇੱਥੇ ਅਰਦਾਸ ਕਰਵਾਈ ਆ ਵੀ ਪ੍ਰਧਾਨ ਜੀ ਨੂੰ ਇੱਦਾਂ ਹੀ ਚੜ੍ਹਦੀ ਕਲਾ ਰਵੇ। ਸਾਡੇ ਪ੍ਰਧਾਨ ਜੀ ਰਾਸ਼ਟਰੀ ਪ੍ਰਧਾਨ ਕਿ ਗਰੀਬਾਂ ਦੀ ਔਰ ਮਜ਼ਲੂਮਾਂ ਦੀ ਹਰ ਇੱਕ ਵਰਗ ਦੀ ਵੀ ਆਵਾਜ਼ ਉਠਾਉਂਦੇ ਰਹਿਣ। ਅਸੀਂ ਪ੍ਰਧਾਨ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ। ਪਰ ਪ੍ਰਧਾਨ ਜੀ ਨੂੰ ਅਸੀਂ ਇੱਕ ਬੇਨਤੀ ਜ਼ਰੂਰ ਕਰਾਂਗੇ ਵੀ ਸਾਡੀ ਜਿੰਨੀ ਵੀ ਜਥੇਬੰਦੀ ਆ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਜਿੰਨੀ ਵੀ ਜਥੇਬੰਦੀ ਆ, ਸਾਡੇ ਨਵਜੋਤ ਸਿੰਘ ਜੀ ਗਰੇਵਾਲ ਨੂੰ ਅਸੀਂ ਇਹ ਜ਼ਰੂਰ ਬੇਨਤੀ ਕਰਦੇ ਹਾਂ ਵੀ ਸਾਰੀ ਜਥੇਬੰਦੀ ਨੂੰ ਇੱਕ ਕਰਕੇ, ਪਰ ਅਸੀਂ ਇੱਕ ਝੰਡੇ ਥੱਲੇ ਸਾਡੀ ਲੜਾਈ ਲੜੀ ਜਾਵੇ ਤਾਂ ਅਸੀਂ ਬਹੁਤ ਵਧੀਆ ਰਵਾਂਗੇ। ਔਰ ਸਾਡੇ ਜਗਜੀਤ ਸਿੰਘ ਜੀ ਅਰੋੜਾ ਸਾਹਿਬ ਪਹੁੰਚੇ ਨੇ, ਇਹ ਥੋੜ੍ਹਾ ਜਿਹਾ ਇਹਨਾਂ ਦੀ ਵੀ ਮੀਟਿੰਗ ਉਧਰ ਚੱਲਦੀ ਸੀਗੀ, ਥੋੜ੍ਹੇ ਜਿਹਾ ਲੇਟ ਹੋ ਗਏ ਆਉਣ ਦੇ ਵਿੱਚ, ਪਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੀ ਕਿ ਇਹਨਾਂ ਨੇ ਸਾਨੂੰ ਜ਼ਿਲ੍ਹੇ ਦੀ ਜ਼ਿੰਮੇਵਾਰੀ ਦੇ ਕੇ, ਇਹੋ ਜਿਹੀਆਂ ਜੇ ਸਾਡੀ ਹਰ ਜ਼ਿਲ੍ਹੇ ਦੇ ਵਿੱਚ ਮੀਟਿੰਗ ਹੋਊਗੀ ਤਾਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਜਿੰਦਾਬਾਦ ਰਹੂਗੀ ਤੇ ਜਿੰਦਾਬਾਦ ਹੀ ਹੈ।
ਗਰੇਵਾਲ ਸਾਹਿਬ ਔਰ ਸਾਡੇ ਪ੍ਰਧਾਨ ਸਾਹਿਬ
ਨਹੀਂ ਨਹੀਂ,
ਪ੍ਰਧਾਨ ਸਾਹਿਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਜੀ ਨੂੰ ਬੁਲਾ ਲਓ।
ਤਰ੍ਹਾਂ ਚੱਲਣ ਵਾਲੇ ਨਹੀਂ। ਵਾਹਿਗੁਰੂ ਸੋ ਨਿਹਾਲ।
ਸਤਿ ਸ੍ਰੀ ਅਕਾਲ।